ਸਰਜੀਤ ਸਿੰਘ ਜੀ, ਤੁਸੀਂ ਆਉਣੇ ਰਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਤੁਸੀਂ ਬਹੁਤ ਵਧੀਆ ਜਿਹੜਾ ਮਹੱਤਵਪੂਰਨ ਮੁੱਦਾ ਇਹ ਦੱਸਿਆ ਕਿ ਕਿਸ ਤਰ੍ਹਾਂ ਇਹ ਜਿੰਨੇ ਵੀ ਦੁਕਾਨਦਾਰੀਆਂ ਚਲਾਉਣ ਵਾਲੇ ਨਾ, ਇਹਨਾਂ ਨੂੰ ਕਰਾਮਾਤਾਂ, ਕਹਾਣੀਆਂ, ਇਹੋ ਜਿਹੇ ਮਿਥਿਹਾਸਕ ਰਚਨਾਵਾਂ ਵਾਲੇ ਗ੍ਰੰਥ ਜਿਹੜੇ ਉਹ ਜ਼ਿਆਦਾ ਸੂਟ ਬਹਿੰਦੇ ਆ, ਕਿਉਂਕਿ ਇਹਨਾਂ ਨੇ ਆਪਣੀ ਦੁਕਾਨਦਾਰੀ ਚਲਾ ਕੇ ਉਹ ਗੱਲਾਂ ਦੱਸਣੀਆਂ ਜਿਹੜੀਆਂ ਗੁਰਬਾਣੀ ਦੇ ਬਿਲਕੁਲ ਉਲਟ ਹੁੰਦੀਆਂ।
ਹੂੰ
ਹੁਣ ਤੁਸੀਂ ਗੱਲ ਕੀਤੀ ਗੁਰਕ੍ਰਿਪਾਲ ਸਿੰਘ ਦੀ, ਉਹ ਜਦੋਂ ਸੁਖਮਨੀ ਸਾਹਿਬ ਬੜਾ ਪ੍ਰਚਾਰ ਵੀ ਕਰਦਾ, ਨਾਲ ਦੱਸਦਾ ਕਿ ਸੁਖਮਨੀ ਸਾਹਿਬ ਪੜ੍ਹਿਆ ਇੰਨੀਆਂ ਕਰਾਮਾਤਾਂ ਵਾਪਰਦੀਆਂ।
ਹੂੰ
ਹੁਣ ਜਦੋਂ ਅਸੀਂ ਸੁਖਮਨੀ ਸਾਹਿਬ ਪੜ੍ਹਦੇ ਤਾਂ ਬਾਣੀ ਕੀ ਕਹਿੰਦੀ? ਬਾਣੀ ਕਹਿੰਦੀ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ, ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ।
ਹਾਂਜੀ,
ਤੇ ਉਹ ਕਿਤੇ ਵੀ ਉਹਦੇ ਵਿੱਚ ਨਹੀਂ ਕਿਹਾ ਕਿ ਤੁਸੀਂ ਇਸ ਤਰ੍ਹਾਂ ਦੀ ਕੋਈ ਬਾਣੀ ਪੜ੍ਹੋਗੇ ਤਾਂ ਤੁਹਾਨੂੰ ਆਹ ਪ੍ਰਾਪਤ ਹੋਊ, ਆਹ ਪ੍ਰਾਪਤ ਹੋਊ। ਉਹ ਕੋਲੋਂ ਬਣਾ ਬਣਾ ਕੇ ਗੱਲਾਂ ਇਹੋ ਜਿਹੀਆਂ ਦੱਸੀਆਂ ਜਾਂਦੀਆਂ। ਤੇ ਉਹ ਜਿੰਨਾ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਵਿਰੁੱਧ ਇਹ ਚੱਲਦਾ ਬੰਦਾ, ਕਿਉਂਕਿ ਪਹਿਲਾਂ ਇਸ ਨੇ ਮਾਤਾ ਕੌਲਾਂ ਦੇ ਨਾਂ ਤੇ ਦੁਕਾਨਦਾਰੀ ਚਲਾਈ ਸੀ।
ਬਿਲਕੁਲ।
ਉਹ ਜਦੋਂ ਮਾਤਾ ਕੌਲਾਂ ਵਾਲਾ ਕਾਫੀ ਵਿਰੋਧ ਹੋ ਕੇ ਇੱਥੋਂ ਤੱਕ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਕਹਿਣਾ ਪਿਆ ਕਿ ਉਹਨੂੰ ਮਾਤਾ ਕੌਲਾਂ ਕਹਿਣਾ ਗਲਤ ਆ।
ਹੂੰ
ਫਿਰ ਇਹਨੂੰ ਜਾਪਿਆ ਵੀ ਇਹ ਦੁਕਾਨਦਾਰੀ ਜਿਹੜੀ ਹੁਣ ਇਸ ਨਾਂ ਤੇ ਇੰਨੀ ਜ਼ਿਆਦਾ ਨਹੀਂ ਚਮਕਣੀ।
ਹੁਣ ਚੁਪਹਿਰਾ ਕਰੋ।
ਇਹਨੇ ਇੱਕਦਮ ਬਾਬਾ ਦੀਪ ਸਿੰਘ ਨੂੰ ਅੱਗੇ ਲੈ ਆਂਦਾ ਕਿ ਹੁਣ ਆਹ ਨਾਂ ਵਰਤਿਆ ਜਾਵੇ ਤਾਂ ਆਪਾਂ ਜਿਹੜੀ ਇਹ ਦੁਕਾਨਦਾਰੀ ਚਲਾ ਸਕਦੇ ਹਾਂ। ਕਿਉਂਕਿ ਇੱਕ ਵਾਰ ਇੱਕ ਸਾਡੇ ਉਹ ਬਲਬੀਰ ਸਿੰਘ ਮੁੱਛਲ ਨੇ ਮੇਰੇ ਪਿੰਡ ਵਿੱਚ ਹੀ ਕਰਾਇਆ ਸੀ ਇਹਦਾ ਪ੍ਰੋਗਰਾਮ, ਤੇ ਮੈਂ ਉਹਦਾ ਪ੍ਰੋਗਰਾਮ ਸੁਣ ਕੇ ਹੈਰਾਨ ਹੋਇਆ ਵੀ ਸੰਗਤ ਜਿਹੜੀ ਉਹ ਕਿਵੇਂ ਸੁਣਦੀ ਜਾਂ ਕਿਵੇਂ ਕੋਈ ਵੀ ਇਹਨੂੰ ਟੋਕਦਾ ਨਹੀਂ।
ਬਿਲਕੁਲ, ਹਾਂਜੀ।
ਇਹ ਕਹਿ ਰਿਹਾ ਸੀ ਕਿ ਤੁਸੀਂ ਬਿਲਕੁਲ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੋ, ਕੋਈ ਵੀ ਕੰਮ ਕਰਨਾ ਤੇ ਅਰਦਾਸ ਕਰਕੇ ਕਰੋ ਤੇ ਹੁਕਮਨਾਮਾ ਲਵੋ, ਪਰ ਕਹਿੰਦਾ ਜੇ ਹੁਕਮਨਾਮਾ ਚੰਗਾ ਨਾ ਆਵੇ ਤਾਂ ਗੁਰੂ ਸਾਹਿਬ ਨੂੰ ਹੁਕਮਨਾਮਾ ਵਾਪਸ ਕਰਕੇ ਦੁਬਾਰਾ ਹੁਕਮਨਾਮਾ ਲਓ।
ਹੂੰ ਅੱਛਾ।
ਜੇ ਦੁਬਾਰਾ ਵੀ ਨਾ ਆਵੇ ਤੇ ਤਿੰਨ ਵਾਰੀ ਹੁਕਮਨਾਮਾ ਲਓ। ਜੇ ਤਿੰਨੇ ਵਾਰੀ ਹੁਕਮਨਾਮਾ ਚੰਗਾ ਨਾ ਆਵੇ ਤੇ ਕਹਿੰਦਾ ਭੁੱਲ ਕੇ ਕੰਮ ਨੂੰ ਨਾ ਸ਼ੁਰੂ ਕਰਿਓ। ਇਹ ਦੱਸੋ ਕਿਹੜੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ?
ਔਰ ਮੈਨੂੰ ਇਹ ਦੱਸੇ ਵੀ ਗੁਰੂ ਗ੍ਰੰਥ ਸਾਹਿਬ 'ਚ ਮਾੜਾ ਸ਼ਬਦ ਕਿਹੜਾ ਆ ਜਿਹੜਾ ਮਾੜਾ ਹੁਕਮਨਾਮਾ ਆ ਜਾਊਗਾ?
ਕਿਉਂਕਿ ਇਸ ਤਰ੍ਹਾਂ ਇਹੀ ਚੱਕਰ ਹੈ। ਮੈਂ ਉੱਥੇ ਸਵਾਲ ਕੀਤਾ ਸੀ, ਮੈਂ ਕਿਹਾ ਵੀ ਦੱਸੋ ਭਾਈ ਸਾਹਿਬ, ਉਹ ਦੱਸੋ ਵੀ ਆਪਾਂ ਉਹ ਸ਼ਬਦ ਵਿੱਚੋਂ ਕੱਢ ਦਈਏ ਜਿਹੜੇ ਕਰਨ ਲੱਗਾ, ਕਿਹੜੀ ਵਿਚਾਰਧਾਰਾ ਦੇ ਬੰਦਾ ਪ੍ਰਚਾਰ ਕਰਦਾ? ਕਿਉਂਕਿ ਇਹ ਜੋ ਮੂੰਹ ਆਇਆ ਬੋਲੀ ਜਾਂਦਾ ਹੈ, ਉਹੋ ਜਿਹੇ ਲੋਕ ਜਿਹੜੇ ਅੱਗੇ ਸੁਣਨ ਵਾਲੇ ਆ। ਤੇ ਉਹ ਜਿਸ ਤਰ੍ਹਾਂ ਮੈਂ ਅੱਗੇ ਵੀ ਗੱਲ ਕੀਤੀ ਸੀ ਕਿ ਸਮੇਂ ਸਿਰ ਜਿੰਨਾ ਚਿਰ ਕਿਸੇ ਪਖੰਡ ਦਾ ਖੰਡਨ ਨਹੀਂ ਹੁੰਦਾ, ਉਹ ਇੱਕ ਵਾਰੀ ਚੱਲਦੀ ਰੀਤੀ ਜਿਹੜੀ ਆ ਉਹ ਸਾਡੇ ਧਰਮ ਦਾ ਅੰਗ ਬਣ ਜਾਂਦੀ ਵੀ ਵਾਕਿਆ ਇਹ ਧਰਮ ਦਾ ਹੀ ਅੰਗ ਹੈ।
ਹੂੰ
ਬਾਕੀ ਜਿੰਨਾ ਸਾਡਾ ਅਵੇਸਲਾਪਣ ਇਹ ਆ ਕਿ ਜਿਹੜਾ ਬਾਣੀ ਕਹਿੰਦੀ ਹੈ ਨਾ, ਚੇਲੇ ਬੈਠਣ ਘਰਾਂ ਵਿੱਚ ਗੁਰੂ ਉੱਠ ਘਰੀਂ ਤਨਾੜੇ ਜਾਈ।
ਹੂੰ ਹੂੰ
ਹੁਣ ਇਹ ਇਸ ਤਰ੍ਹਾਂ ਦਾ ਕੰਮ ਹੋ ਗਿਆ, ਕੋਈ ਵੀ ਗੁਰਬਾਣੀ ਦੀ ਵਿਚਾਰਧਾਰਾ ਸਮਝਣ ਨੂੰ ਤਿਆਰ ਨਹੀਂ ਹੈ ਤੇ ਜਿਹੜੇ ਪ੍ਰਚਾਰਕ ਆ ਉਹਨਾਂ ਦੀ ਕੋਈ ਕਦਰ ਨਹੀਂ ਹੈ। ਤੇ ਜਿਹੜੇ ਗ੍ਰੰਥੀ ਜਿੱਥੇ ਵੀ ਕਿਤੇ ਪਿੰਡ ਵਿੱਚ ਇਸ ਤਰ੍ਹਾਂ ਦਾ ਕੋਈ ਪਖੰਡ ਵਾਲੀਆਂ ਕਰਾਮਾਤੀਆਂ ਕਹਾਣੀਆਂ ਸ਼ੁਰੂ ਕਰ ਦੇਣ, ਉੱਥੇ ਪੈਸਾ ਵੀ ਮਿਲ ਰਿਹਾ। ਤੇ ਤੁਸੀਂ ਤੇ ਆਹ ਜਿਹੜੇ ਦੋਵੇਂ ਵੀਰ ਬਹੁਤ ਵਧੀਆ ਸੁਚੇਤ ਕਰ ਰਹੇ ਹੋ ਕਿ ਇਹ ਪਖੰਡ ਦੀਆਂ ਦੁਕਾਨਾਂ ਜਿਹੜੀਆਂ ਇੰਨੀਆਂ ਜ਼ਿਆਦੀਆਂ ਚੱਲ ਗਈਆਂ, ਤੇ ਜੇ ਉਹ ਹੱਠ ਉਹ ਨਹੀਂ ਛੱਡਦੇ ਤੇ ਹੱਠ ਆਪਾਂ ਵੀ ਨਾ ਛੱਡੀਏ।
ਬਿਲਕੁਲ।
ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਨਿਰੰਤਰ ਚੱਲਦੇ ਹੋ, ਆਪਾਂ ਨੂੰ ਇਹ ਉਪਰਾਲਾ ਆਪਾਂ ਨੂੰ ਵੀ ਨਹੀਂ ਛੱਡਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ।
ਹਾਂਜੀ ਸੁਖਦੇਵ ਸਿੰਘ।
ਭਾਜੀ ਬੜੀ ਨਾ ਸੋਚ ਕੇ ਵਿਚਾਰ ਕੇ ਵੀ ਇੰਨਾ ਜਿਹੜਾ ਜਿਨ੍ਹਾਂ ਦਾ ਗਿਆਨ ਗੁਰੂ ਹੋਵੇ ਉਸ ਜਿਹੜੀ ਕੌਮ ਦਾ, ਉਹ ਕਿੰਨੇ ਨੀਵੇਂ ਪੱਧਰ ਤੇ। ਮੈਂ ਗੁਰਇਕਬਾਲ ਸਿੰਘ ਦੀ ਹੀ ਗੱਲ ਕਰਨੀ ਚਾਹੁੰਦਾ ਭਾਜੀ।
ਹੂੰ।
ਇੱਕ ਦਿਨ ਮੈਂ ਇਹਨਾਂ ਨੂੰ ਸੁਣਿਆ, ਕਹਿੰਦੇ ਵੀ ਜੇ ਤੁਹਾਨੂੰ ਇਨਕਮ ਟੈਕਸ ਦਾ ਨੋਟਿਸ ਆਇਆ ਹੋਵੇ,
ਮੈਂ ਵੀ ਸੁਣਿਆ,
ਜਦੋਂ ਤੁਸੀਂ ਘਰੋਂ ਤੁਰਨਾ ਆ ਇਨਕਮ ਟੈਕਸ ਦਾ ਨੋਟਿਸ ਲੈ ਕੇ, ਤੁਹਾਡੀ ਪੇਸ਼ੀ ਆ, ਘਰ ਆਪਣੇ ਪਰਿਵਾਰ ਨੂੰ ਕਹੋ ਵੀ ਸੁਖਮਨੀ ਸਾਹਿਬ ਸ਼ੁਰੂ ਕਰ ਦਿਓ,
ਹੂੰ।
ਤੇ ਓਨਾ ਚਿਰ ਤੱਕ ਸੁਖਮਨੀ ਸਾਹਿਬ ਪੜ੍ਹੀ ਜਾਓ ਜਿੰਨਾ ਚਿਰ ਤੱਕ ਤੁਹਾਡਾ ਜਿਹੜੀ ਅਪਾਇੰਟਮੈਂਟ ਆ ਪੂਰੀ ਕੰਪਲੀਟ ਨਹੀਂ ਹੋ ਜਾਂਦੀ।
ਹੂੰ।
ਭਾਈ ਜਿਸ ਬੰਦੇ ਨੇ ਇਮਾਨਦਾਰੀ ਨਾਲ ਇਨਕਮ ਟੈਕਸ ਭਰਿਆ ਹੋਵੇ, ਗਲਤ ਕੁਛ ਨਾ ਕੁਛ ਛੁਪਾਇਆ ਨਾ ਹੋਵੇ, ਆਮਦਨ ਤੇ ਖਰਚੇ ਪੂਰੇ ਸ਼ੋਅ ਕੀਤੇ ਹੋਣ ਭਾਜੀ, ਜਿਹੜਾ ਕਿ ਸੁਖਮਨੀ ਸਾਹਿਬ ਦਾ ਜਿਹੜਾ ਉਪਦੇਸ਼ ਆ ਹਨਾ ਵੀ ਪਰਦਰਬੇ ਨੂੰ ਹੱਥ ਨਾ ਲਾਏ।
ਹਾਂਜੀ।
ਹਾਂਜੀ ਭਾਜੀ, ਜੇ ਉਹ ਬੰਦਾ ਇਮਾਨਦਾਰੀ ਨਾਲ ਸੁਖਮਨੀ ਸਾਹਿਬ ਦੇ ਸਿੱਖਿਆ ਅਨੁਸਾਰ ਭਰੂਗਾ ਤੇ ਉਹਨੂੰ ਕੋਈ ਡਰ ਥੋੜੀ ਭਾਜੀ, ਉਹਨੂੰ ਘਰ ਪਿੱਛੇ ਸੁਖਮਨੀ ਸਾਹਿਬ ਦਾ ਲੜੀ ਥੋੜੀ ਚਲਾਉਣ ਦੀ ਲੋੜ ਆ।